रीत वरोणवा

সই শনি রত ভি র নাম গে লি তি দেুর মোর সব দূজা সংসার রাবন মাত চলে চলবে মানু পুজাই ਗਾਨ ਤੂੰ ਮਰਦਾ ਲਾਣ ਸੋਇ ਤਣੀ ਰਦ ਸੰਭਰੀ ਜਾਨ ਸੋਇ ਤਣੀ ਰਦ ਸੰਭਰੀ ਜਾਨ ਆ ਰੰਗ ਬਾਗ ਰੰਗ ਸ਼ਾਮ ਘਟਾ ਰੰਗ ਰਾਤੋਂ ਇਰਾਮ ਮਿਲਾ ਮੰਗਤ ਰਾਜਾ ਦੇ ਬਾਲ ਫੁੱਲ ਦੇ ਬਾਬਲ ਕਮਲ ਫੇਲੀ ਰਵਾਲੀ ਇਹ ਨੀ ਕਹਨੇ ਗਵਾ ਦੇ ਕੋਰੀ ਅਮੀਰ ਸੌਕੀ ਬੋਲ ਨਾ ਪੋਗਨ ਹਨਕਾਗ ਰਕਿ ਮਗਧਮੁਖ ਜਾਨ ਤਣੀ ਰਤ ਸੰਭਰੀ ਦਾ ਮਨ ਸੋਇ ਤਣੀ ਰਤ ਸੰਭਰੀ ਦਾ ਆ ਅਨੁਗਾਦ ਪਗਾਇਆ ਆਈਆ ਸੋਈ ਆਈਆ ਮੇਰ ਢੇਰਾ ਆਈਆ ਨੀ ਦਰਿਆ ਜੜ ਕਮਾਈ ਉਪਰ ਰੂਪ ਕਿਲਾ ਜੇ ਮਾਣਸ ਤੇ ਬਹਿ ਪਣਾਵਾਰੀ ਦਾ ਮਤ ਜੀ ਕੋ ਤਣੀ ਰੱਬ ਦਾ ਮਦ ਮੋਤੇ ਹੰਨ ਠੀਕ ਚੋਲ ਬਾਲ ਨਾਂਗ ਤੋ ਜਾ ਅਗਿਆਮ ਮਾਂ ਮਾਂ ਤੂੰ ਤੜ ਤੂੰ ਅਰਦਾਸ ਲੈ ਸੁਏ ਤੜੇ ਰੱਬਾ ਹਾਰੀ ਆ ਮੰਗ ਜੋ ਤੈਨੂੰ ਰੱਬ ਨੰਬਰ ਦਾ ਜੰਨ ਬਣਾ ਦੀ ਅਸਾਂ ਦੰਦਾਂ ਦਾ ਪਵਨ ਕੰਨ ਕਮਲਾ ਮਲਕ ਤੇ ਦੇਪਤੇ ਘੜ ਘੜ ਹਸੇ ਨਾ ਉੱਠ ਅਨਸ਼ਾਮ ਝੂਂਗਾਂ ਦੇ ਰੂਪ ਤੇ ਰਿਖੜਾ ਜੋ ਕਾਲੀ ਕਰਤ ਕੈਲੀ ਹਨ ਵਿਉਮ ਬੈਲੇ ਨਰਮਲੀ दम दम दरा दम दम दंदा। मरण चम चम वे जड़े दे मरण चम चम वे जड़े सगला भांगे मोर गंदन सगला भांगे मोर गंदन अंधगन मंदिर की गया गया मुसरात काले कमट मादम अन पियो टोक जाबो पिया सुन बणक का नाटक सोदा அனி தரப்பம் வீழி வர சம் விஜய கவிதா கடவி શું કે છે એમ આવો દાખલો તરીકે ચારણો છે ને આ ગીર ને જોઈ જાય ને તો એનું જે કઈ અસા ગરી કંકણ પેટ ભરા અને રથ આવે તો બોલીએ તો અમારા વેડા ફટબરા આવો આવી આવી હરિયાળી જોઈ અને જો ચારણ બોલે ને તો એનું હેડું ફાટી જાય ભાઈ ખરે ખરે રાજુ ગઢવી હું કે એ હરિયાળી ગીર છે મુડી અનપાલે

નદી રૂબારે નગરાળી આવી નદી હોય અને ડુંગરા ઉપર થી તે વરસાદ વરસતો હોય ડુંગર દે તરતે તડ ਕੜਤੇ ਜਾ ਕੜਤੇ ਉਡਾਵੇਂ ਉਡਰਦੇ ਅੰਗਰਾਂ ਨਦਰਤੇ ਟਗਲਾ ਭੜਦੇ ਮਦਦਰਤੇ ਗਿਲਕਾਰਾ ਦਰਤੇ ਜਾਗਦਰਤੇ ਧੋਰਾਣੀ ਹੀਰੜਾ ਹਲਕਾਣੀ ਕੋਪਨਵਾਲੀ ਮਦੇ ਪਾਣੀ ਨਖਰਾਣੀ ਦੀਨਦੇ ਪਾਣੀ ਨਖਰਾਣੀ